Dera Baba Nanak ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਕਹਿ ਸਕਦੇ ਹਾਂ ਕਿ ਇੱਕ ਅਹਿਮ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਸਰਹੱਦ ਪਾਰ ਪਾਕਿਸਤਾਨ ਨੂੰ ਗੁਪਤ ਸੂਚਨਾਵਾਂ ਅਤੇ ਕੁਝ ਖਾਸ ਅਹਿਮ ਜਾਣਕਾਰੀ ਸਾਂਝੀ ਕਰਨ ਵਾਲੇ ਤਿੰਨ ਵਿਅਕਤੀਆਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ ਵੱਲੋਂ ਦੱਸਿਆ ਗਿਆ ਕਿ ਇਸ ਸ਼ਖਸ ਨੂੰ ਇਸ ਬਿਨਾਹ ਤੇ ਗ੍ਰਿਫਤਾਰ ਕੀਤਾ ਗਿਆ ਹੈ, ਇਹ ਜੋ ਹੈ ਸਰਹੱਦ ਪਾਰ ਪੜੋਸੀ ਦੇਸ਼ ਪਾਕਿਸਤਾਨ ਨੂੰ ਇਸ ਦੇਸ਼ ਦੀ, ਭਾਰਤ ਦੀ ਜੋ ਹੈ ਖੂਫੀਆ ਜਾਣਕਾਰੀ ਪਹੁੰਚਾਉਂਦਾ ਸੀ। ਕਈ ਜਾਣਕਾਰੀਆਂ ਇਸ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਪੰਦਰਾਂ ਅਗਸਤ ਦੇ ਦਿਹਾੜੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੀ ਕਈ ਅਹਿਮ ਜਾਣਕਾਰੀਆਂ ਇਸ ਵੱਲੋਂ ਪਾਕਿਸਤਾਨ ਤੱਕ ਪਹੁੰਚਾਈਆਂ ਗਈਆਂ ਸਨ ਅਤੇ ਇਸ ਦੇ ਵਿੱਚੋਂ ਹੀ ਇਹਨਾਂ ਤਿੰਨਾਂ ਵਿੱਚੋਂ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਵੱਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਅਗਲੀ ਤਫਤੀਸ਼ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਹੋਰਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇ, ਜੋ ਕਿ ਦੇਸ਼ ਵਿਰੋਧੀ ਅਨਸਰ ਲਗਾਤਾਰ ਦੇਸ਼ ਦੇ ਵਿੱਚ ਸਰਗਰਮ ਹੋ ਕੇ ਗਵਾਂਢੀ ਦੇਸ਼ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਠੱਲ ਪਾਉਂਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ। ਫਿਲਹਾਲ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਏਐਸਏ ਸੁਖਰਾਜ ਸਿੰਘ ਪੈਟਰੋਲਿੰਗ ਦੇ ਸਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਸੂਚ ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀਐਸਐਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ। ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਕਿੱਥੋਂ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੱਕ
ਇਹ ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੈ।
ਸਰ, ਕਿੰਨੇ ਚਿਰ ਤੱਕ ਐਕਟਿਵ ਸੀ?
ਇਹ ਸਰ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਦੇ ਆਪਣੇ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ ਡੇਟਡ ਹੈਗੀ ਜੀ ਜੀ ਚਾਰ ਦਸ ਪੱਚੀ।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਸੰਬੰਧ ਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ ਆਪਣਾ।
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹ ਬਾਅਦ ਵਿੱਚ ਹੈ।
ਕਿਹੜੀ ਧਾਰਾ ਤਹਿਤ ਸਾਰਾ ਜਿਹੜਾ ਮਾਮਲਾ ਦਰਜ ਕੀਤਾ ਜੀ?
ਸੀਕ੍ਰੇਟ ਇਨਫੋਰਮੇਸ਼ਨ ਐਕਟ। ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ।
Dera Baba Nanak ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਕਹਿ ਸਕਦੇ ਹਾਂ ਕਿ ਇੱਕ ਅਹਿਮ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਸਰਹੱਦ ਪਾਰ ਪਾਕਿਸਤਾਨ ਨੂੰ ਗੁਪਤ ਸੂਚਨਾਵਾਂ ਅਤੇ ਕੁਝ ਖਾਸ ਅਹਿਮ ਜਾਣਕਾਰੀ ਸਾਂਝੀ ਕਰਨ ਵਾਲੇ ਤਿੰਨ ਵਿਅਕਤੀਆਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ ਵੱਲੋਂ ਦੱਸਿਆ ਗਿਆ ਕਿ ਇਸ ਸ਼ਖਸ ਨੂੰ ਇਸ ਬਿਨਾਹ ਤੇ ਗ੍ਰਿਫਤਾਰ ਕੀਤਾ ਗਿਆ ਹੈ, ਇਹ ਜੋ ਹੈ ਸਰਹੱਦ ਪਾਰ ਪੜੋਸੀ ਦੇਸ਼ ਪਾਕਿਸਤਾਨ ਨੂੰ ਇਸ ਦੇਸ਼ ਦੀ, ਭਾਰਤ ਦੀ ਜੋ ਹੈ ਖੂਫੀਆ ਜਾਣਕਾਰੀ ਪਹੁੰਚਾਉਂਦਾ ਸੀ। ਕਈ ਜਾਣਕਾਰੀਆਂ ਇਸ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਪੰਦਰਾਂ ਅਗਸਤ ਦੇ ਦਿਹਾੜੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੀ ਕਈ ਅਹਿਮ ਜਾਣਕਾਰੀਆਂ ਇਸ ਵੱਲੋਂ ਪਾਕਿਸਤਾਨ ਤੱਕ ਪਹੁੰਚਾਈਆਂ ਗਈਆਂ ਸਨ ਅਤੇ ਇਸ ਦੇ ਵਿੱਚੋਂ ਹੀ ਇਹਨਾਂ ਤਿੰਨਾਂ ਵਿੱਚੋਂ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਵੱਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਅਗਲੀ ਤਫਤੀਸ਼ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਹੋਰਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇ, ਜੋ ਕਿ ਦੇਸ਼ ਵਿਰੋਧੀ ਅਨਸਰ ਲਗਾਤਾਰ ਦੇਸ਼ ਦੇ ਵਿੱਚ ਸਰਗਰਮ ਹੋ ਕੇ ਗਵਾਂਢੀ ਦੇਸ਼ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਠੱਲ ਪਾਉਂਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ। ਫਿਲਹਾਲ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਏਐਸਆਈ ਸੁਖਰਾਜ ਸਿੰਘ ਪੈਟਰੋਲਿੰਗ ਦੇ ਸੰਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਸੂਚ ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀਐਸਐਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ। ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਕਿੱਥੋਂ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੋਂ ਐਕਟਿਵ
ਇਹ ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੈ।
ਸਰ, ਕਿੰਨੇ ਚਿਰ ਤੋਂ ਐਕਟਿਵ ਸੀ?
ਇਹ ਸਰ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਦੇ ਆਪਣੇ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ, ਡੇਟਡ ਹੈਗੀ ਜੀ ਇਹਦੀ ਚਾਰ ਦਸ ਪੱਚੀ।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਸੰਬੰਧ 'ਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ ਆਪਣਾ ਬਾਕੀ।
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹ ਬਾਅਦ ਵਿੱਚ ਹੈ।
ਕਿਹੜੀ ਧਾਰਾ ਤਹਿਤ ਸਰ ਜਿਹੜਾ ਮਾਮਲਾ ਦਰਜ ਕੀਤਾ ਜੀ?
ਸੀਕ੍ਰੇਟ ਇਨਫੋਰਮੇਸ਼ਨ ਐਕਟ। ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ।
Dera Baba Nanak ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਕਹਿ ਸਕਦੇ ਹਾਂ ਕਿ ਇੱਕ ਅਹਿਮ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਸਰਹੱਦ ਪਾਰ ਪਾਕਿਸਤਾਨ ਨੂੰ ਗੁਪਤ ਸੂਚਨਾਵਾਂ ਅਤੇ ਕੁਝ ਖਾਸ ਅਹਿਮ ਜਾਣਕਾਰੀ ਸਾਂਝੀ ਕਰਨ ਵਾਲੇ ਤਿੰਨ ਵਿਅਕਤੀਆਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ ਵੱਲੋਂ ਦੱਸਿਆ ਗਿਆ ਕਿ ਇਸ ਸ਼ਖਸ ਨੂੰ ਇਸ ਬਿਨਾਹ ਤੇ ਗ੍ਰਿਫਤਾਰ ਕੀਤਾ ਗਿਆ ਹੈ, ਇਹ ਜੋ ਹੈ ਸਰਹੱਦ ਪਾਰ ਪੜੋਸੀ ਦੇਸ਼ ਪਾਕਿਸਤਾਨ ਨੂੰ ਇਸ ਦੇਸ਼ ਦੀ, ਭਾਰਤ ਦੀ ਜੋ ਹੈ ਖੂਫੀਆ ਜਾਣਕਾਰੀ ਪਹੁੰਚਾਉਂਦਾ ਸੀ। ਕਈ ਜਾਣਕਾਰੀਆਂ ਇਸ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਪੰਦਰਾਂ ਅਗਸਤ ਦੇ ਦਿਹਾੜੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੀ ਕਈ ਅਹਿਮ ਜਾਣਕਾਰੀਆਂ ਇਸ ਵੱਲੋਂ ਪਾਕਿਸਤਾਨ ਤੱਕ ਪਹੁੰਚਾਈਆਂ ਗਈਆਂ ਸਨ ਅਤੇ ਇਸ ਦੇ ਵਿੱਚੋਂ ਹੀ ਇਹਨਾਂ ਤਿੰਨਾਂ ਵਿੱਚੋਂ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਵੱਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਅਗਲੀ ਤਫਤੀਸ਼ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਹੋਰਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇ, ਜੋ ਕਿ ਦੇਸ਼ ਵਿਰੋਧੀ ਅਨਸਰ ਲਗਾਤਾਰ ਦੇਸ਼ ਦੇ ਵਿੱਚ ਸਰਗਰਮ ਹੋ ਕੇ ਗਵਾਂਢੀ ਦੇਸ਼ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਠੱਲ ਪਾਉਂਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ। ਫਿਲਹਾਲ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਏਐਸਏ ਸੁਖਰਾਜ ਸਿੰਘ ਪੈਟਰੋਲਿੰਗ ਦੇ ਸਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਸੂਚ ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀਐਸਐਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ। ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਕਿੱਥੋਂ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੋਂ ਐਕਟਿਵ
ਇਹ ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੈ।
ਸਰ, ਕਿੰਨੇ ਚਿਰ ਤੋਂ ਐਕਟਿਵ ਸੀ?
ਇਹ ਸਰ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਦੇ ਆਪਣੇ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ, ਡੇਟਡ ਹੈਗੀ ਜੀ ਜੀ ਚਾਰ ਦਸ ਪੱਚੀ।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਸੰਬੰਧ 'ਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ।
ਆਪਣਾ
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹਨੂੰ ਬਾਅਦ ਵਿੱਚ ਦੱਸਿਆ।
ਕਿਹੜੀ ਧਾਰਾ ਤਹਿਤ ਸਾਰਾ ਜਿਹੜਾ ਮਾਮਲਾ ਦਰਜ ਕੀਤਾ ਜੀ?
ਸੀਕ੍ਰੇਟ ਇਨਫੋਰਮੇਸ਼ਨ ਐਕਟ। ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ।